ਬਣ ਗਏ, ਬਹੁਤ ਸਖੇ ਬਣ ਗਏ, ਬਹੁਤ ਮਿੱਤਰ ਬਣ ਗਏ। ਦਾਨ ਦੀ ਸਮੱਗਰੀ ਵੀ ਬਹੁਤ ਇਕੱਠੀ ਹੋ ਗਈ, ਬੜਾ ਕੁਝ ਇਕੱਠਾ ਹੋ ਗਿਆ। ਦਾਨ ਦੀ ਸਮੱਗਰੀ, ਪਦਾਰਥ ਬਹੁਤ ਕੁਝ ਜਦੋਂ ਇਕੱਠਾ ਹੋਇਆ, ਕੇਸੋ ਕੀਓ ਨ ਮੀਤ। ਕੇਸੋ ਦਾ ਅਰਥ ਹੈ ਪਰਮਾਤਮਾ ਵਾਹਿਗੁਰੂ। ਹੁਣ ਜਿਹੜਾ ਧਿਆਨ ਹੈ, ਸੁਰਤੀ ਹੈ, ਬਿਰਤੀ ਹੈ, ਉਹ ਵਾਹਿਗੁਰੂ ਵੱਲੋਂ ਟੁੱਟ ਕੇ ਉਹ ਬਿਰਤੀ ਕਿਸ ਵਿੱਚ ਚਲੀ ਗਈ? ਪਦਾਰਥਾਂ ਵੱਲ ਨੂੰ। ਇਹ ਮੇਰਾ ਮਿੱਤਰ ਹੈ, ਇਹ ਮੇਰਾ ਚੇਲਾ ਆ, ਇਹ ਮੇਰਾ ਸੇਵਕ ਹੈ, ਇਹਨੇ ਇਹ ਚੀਜ਼ ਦਾਨ ਕੀਤੀ ਹੈ, ਜਦੋਂ ਮੇਰੇ ਕੋਲ ਆਵੇ ਇਹਨੂੰ ਸਪੈਸ਼ਲ ਟਰੀਟਮੈਂਟ ਦੇਣਾ, ਇਹਦੇ ਤੋਂ ਮੈਨੂੰ ਕੁਝ ਇਹ ਮਿਲ ਸਕਦਾ ਹੈ, ਮੈਂ ਫਲਾਣਾ ਡੇਰਾ ਬਣਾ ਰਿਹਾ, ਫਲਾਣੀ ਜਗ੍ਹਾ ਤੇ ਬਣਾ ਰਿਹਾ, ਉੱਥੇ ਮੈਨੂੰ ਚੇਲਿਆਂ ਦੀ, ਸੇਵਕਾਂ ਦੀ ਲੋੜ ਹੈ, ਸੇਵਾ ਕਰਨ ਵਾਲੇ ਚਾਹੀਦੇ ਆ। ਇਸ ਤਰ੍ਹਾਂ ਦਾ ਸਾਧੂ ਬਣ ਗਿਆ ਜਿਹਨੇ ਸਿੱਖ ਸਾਖਾ ਬਹੁਤ ਕਰ ਲਏ, ਪਸਾਰਾ ਬਹੁਤ ਬਣਾ ਲਿਆ। ਇਹ ਪਸਾਰੇ ਦੇ ਵਿੱਚ ਹੁਣ ਗੁਰੂ ਮਹਾਰਾਜ ਕਹਿੰਦੇ ਜਿੱਥੋਂ ਚੱਲਿਆ ਸੀ, ਚੱਲਿਆ ਤੇ ਭਗਤੀ ਤੋਂ ਸੀ। ਇਹਦੀ ਭਗਤੀ ਦੇਖ ਕੇ ਕਿਸੇ ਨੇ ਸੇਵਾ ਕੀਤੀ, ਇਹਦੀ ਭਗਤੀ ਦੇਖ ਕੇ ਕਿਸੇ ਨੇ ਦਾਨ ਦਿੱਤਾ, ਇਹਦੀ ਭਗਤੀ ਦੇਖ ਕੇ ਕਿਸੇ ਨੇ ਆਪਣੀ ਸ਼ਰਧਾ ਮੁਤਾਬਕ ਕੁਝ ਨਾ ਕੁਝ ਅਰਪਣ ਕੀਤਾ। ਪਰ ਹੁਣ ਉਸ ਭਗਤੀ ਦੇ ਵਿੱਚ ਚਸਕਾ ਕੀ ਪੈ ਗਿਆ? ਮੈਂ ਵੱਡਾ, ਦੁਨੀਆ 'ਚ ਵੱਡਾ ਸਾਧ ਬਣ ਕੇ ਦਿਖਾਵਾਂ, ਮੇਰੇ ਵੱਧ ਤੋਂ ਵੱਧ ਚੇਲੇ ਹੋਣ, ਵੱਧ ਤੋਂ ਵੱਧ ਮੇਰੇ ਡੇਰੇ ਹੋਣ, ਅਸਥਾਨ ਹੋਣ। ਇਹਨਾਂ ਚੀਜ਼ਾਂ ਦੇ ਵਿੱਚ ਫਸ ਗਿਆ। ਤੇ ਜੀ ਕਬੀਰ ਸਾਹਿਬ ਮਹਾਰਾਜ ਕਹਿੰਦੇ, ਚਾਲੇ ਥੇ ਹਰ ਮਿਲਣ ਕੋ, ਚੱਲਿਆ ਸੀ ਵਾਹਿਗੁਰੂ ਨੂੰ ਮਿਲਣ ਲਈ, ਪਰਮਾਤਮਾ ਨੂੰ ਮਿਲਣ ਲਈ, ਪਰ ਪ੍ਰਭੁਤਾ ਹੋ ਗਈ। ਉਸ ਪ੍ਰਭੁਤਾ ਦੇ ਵਿੱਚ ਫਸ ਕੇ ਹੋਇਆ ਕਿ ਚਾਲੇ ਥੇ ਹਰ ਮਿਲਣ ਕੋ ਵਿਚਹਿ ਅਟਕਿਓ ਚੀਤ। ਚੱਲਿਆ ਸੀ ਮਿਲਣ ਦੇ ਲਈ, ਪਰ ਚਿੱਤ ਵਿੱਚ ਹੀ ਅਟਕ ਗਿਆ, ਚਿੱਤ ਮਨ ਵਿੱਚ ਹੀ ਰੁਕ ਗਿਆ। ਪ੍ਰਭੁਤਾ ਸੰਭਾਲਣੀ ਸੌਖੀ ਨਹੀਂ ਹੈ। ਸੋ ਮਹਾਰਾਜ ਜਿਹੜੀ ਗੱਲ ਫਰਮਾ ਰਹੇ ਨੇ, ਜੀਵਨ ਨੂੰ ਸਾਧਨ ਲਈ ਸਾਧੇ ਹੋਏ ਦੀ ਸੰਗਤ ਜ਼ਰੂਰੀ ਹੈ। ਉਹਨੇ ਤੁਹਾਨੂੰ ਵਾਹਿਗੁਰੂ ਦੇ ਨਾਮ ਨਾਲ ਜੋੜ ਦੇਣਾ, ਸੰਗਤ ਦਾ ਹੀ ਅਸਰ ਹੁੰਦਾ ਹੈ। ਪਿੱਛੇ ਆਪਾਂ ਸ਼ਲੋਕ ਪੜ੍ਹਿਆ, ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਮਨ ਦਾ ਸੁਭਾਅ ਹੈ, ਜਿਹੋ ਜਿਹੀ ਸੰਗਤ ਮਿਲੇਗੀ ਉਦਾਂ ਦੇ ਵਿਚਾਰਾਂ ਦੇ ਵਿੱਚ ਇਹਨੇ ਰੰਗਿਆ ਜਾਣਾ। ਹੁਣ ਆ ਗਏ ਸਾਧੂ ਦੀ ਸੰਗਤ ਕਰਨ। ਹੁਣ ਸਾਧੂ ਜਿਹੜਾ ਹੈ ਦੇਖਣ ਨੂੰ ਭੇਖ ਸਾਧੂ ਹੈ, ਪਰ ਉਹਦੇ ਅੰਦਰਲੀ ਬਿਰਤੀ ਕੀ ਹੈ? ਚੱਲਿਆ ਸੀ ਰੱਬ ਦੇ ਵੱਲ ਨੂੰ। ਕਬੀਰ ਸਾਹਿਬ ਕਹਿੰਦੇ ਮੈਂ ਇਹ ਨਹੀਂ ਕਹਿੰਦਾ ਵੀ ਸ਼ੁਰੂ ਤੋਂ ਹੀ ਬੇਈਮਾਨ ਹੋਏਗਾ ਕੋਈ, ਨਹੀਂ। ਚਾਲੇ ਥੇ ਹਰ ਮਿਲਣ ਕੋ ਵਿਚੇ ਅਟਕਿਓ ਚੀਤ।
ਪ੍ਰਭਤਾ ਹੋ ਗਈ, ਵਡਿਆਈ ਹੋ ਗਈ, ਹੁਣ ਚਿੱਤ ਵਿੱਚ ਅਟਕ ਗਿਆ, ਮੈਂ ਵੱਧ ਡੇਰੇ ਕਿਵੇਂ ਬਣਾਵਾਂ, ਵੱਧ ਚੇਲੇ ਕਿਵੇਂ ਬਣਾਵਾਂ। ਕੁਦਰਤੀ ਹੈ ਇਹ, ਦੇਖਣ ਨੂੰ ਆਪਾਂ ਨੂੰ ਪਸਾਰਾ ਉੱਦਾਂ ਲੱਗਦਾ, ਬਹੁਤ ਔਖਾ ਹੈ ਸਾਧ ਸੰਗਤ। ਇਹ ਇੱਕ ਇਨਸਾਨ ਤੋਂ ਆਪਣਾ ਘਰ ਚਲਾਉਣਾ ਔਖਾ ਹੁੰਦਾ ਹੈ, ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨੀਆਂ, ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਨੀਆਂ, ਰਿਸ਼ਤੇਦਾਰੀਆਂ ਦੇ ਦੁੱਖ ਸੁੱਖ ਦੇ ਪ੍ਰੋਗਰਾਮਾਂ 'ਚ ਜਾਣਾ ਆਉਣਾ ਤੇ ਆਪਣਾ ਕੰਮ ਕਰਨਾ ਬਹੁਤ ਔਖਾ ਹੈ। ਇਹ 'ਚ ਵੀ ਤੁਸੀਂ ਦੇਖੋਗੇ ਕਿੰਨੇ ਰਿਸ਼ਤੇਦਾਰ ਨਾਰਾਜ਼ ਹੋ ਗਏ, ਕਈ ਵਾਰੀ ਬੱਚੇ ਹੀ ਨਾਰਾਜ਼ ਹੋ ਜਾਂਦੇ ਐ, ਤੁਸੀਂ ਸਾਨੂੰ ਸਮਾਂ ਨਹੀਂ ਦਿੰਦੇ। ਹੋਰ ਤੇ ਹੋਰ ਕਈ ਵਾਰੀ ਜੀਵਨ ਸਾਥੀ ਨਾਰਾਜ਼ ਹੋ ਜਾਂਦਾ ਹੈ। ਕਿੰਨਾ ਔਖਾ ਪਰਿਵਾਰ ਚਲਾਉਣਾ। ਪਰ ਜਿਹਨੇ ਡੇਰਾ ਬਣਾਇਆ, ਸੈਂਕੜੇ ਚੇਲੇ ਐ, ਹਜ਼ਾਰਾਂ ਸ਼ਰਧਾਲੂ ਨੇ ਤੇ ਕਈ ਕਈ ਡੇਰਿਆਂ ਦੀਆਂ ਬ੍ਰਾਂਚਾਂ ਬਣਾ ਲਈਆਂ, ਚਲਾਉਣਾ ਕੋਈ ਸੌਖਾ ਕੰਮ ਨਹੀਂ ਹੈ। ਉਹ ਦਿਨ ਰਾਤ ਦਿਮਾਗ ਉਹਦੇ ਵਿੱਚ ਹੀ ਲੱਗਿਆ ਹੁੰਦਾ ਹੈ। ਚਾਲੇ ਥੇ ਹਰ ਮਿਲਨ ਕੋ ਵਿੱਚੇ ਅਟਕਿਓ ਚੀਤ। ਇਸ ਤਰ੍ਹਾਂ ਦੇ ਲੋਕਾਂ ਨੂੰ ਕਬੀਰ ਸਾਹਿਬ ਜੀ ਕਹਿੰਦੇ ਵੀ ਜੇ ਉਹਨਾਂ ਦੀ ਸੰਗਤ ਕਰੋਗੇ, ਉਹਨਾਂ ਦੀ ਸੰਗਤ ਵਿੱਚ ਜਾ ਕੇ ਕੀ ਹੋਣਾ ਹੈ? ਉਹਨਾਂ ਦੀ ਸੰਗਤ ਵਿੱਚ ਜਾ ਕੇ ਇਹ ਹੋਣਾ ਜੀ, ਆਹ ਸਥਾਨ ਪਹਿਲੇ ਮਹਾਂਪੁਰਸ਼ਾਂ ਨੇ ਬਣਾਇਆ ਸੀ, ਆਹ ਹੁਣ ਅਸੀਂ ਬਣਾ ਰਹੇ ਹਾਂ, ਸੇਵਾ ਦਿਓ। ਕਿਤੇ ਕੋਈ ਮਿਲਣ ਵੀ ਆਇਆ, ਬਹੁਤੀ ਥਾਵੇਂ ਦੇਖੀਦਾ ਕੋਈ ਵੀ ਮਿਲਣਾ ਜੀ, ਫਲਾਣੀ ਥਾਂ ਸੇਵਾ ਚੱਲਦੀ ਹੈ, ਮਾਇਆ ਦਿਓ। ਉਹਨਾਂ ਦੀ ਸਾਧੂਤਾਈ ਬਸ ਮਾਇਆ ਤੱਕ ਹੀ ਸੀਮਤ ਹੋ ਗਈ ਹੈ। ਉਹ ਜੇ ਲੋਕਾਂ ਨੂੰ ਜਾਪ ਨਾਮ ਦੀ ਗੱਲ ਵੀ ਕਰਨਗੇ ਨਾ, ਉਹ ਨਾਮ ਦੀ ਗੱਲ, ਜਾਪ ਦੀ ਗੱਲ ਇਸ ਤਰੀਕੇ ਨਾਲ ਕਰਨਗੇ, ਉਹ ਕਹਿਣਗੇ ਬਸ ਆਪਣੇ ਨਾਲ ਹੀ ਜੋੜ ਲਈਏ ਬੰਦੇ ਨੂੰ, ਜੇ ਜੋੜਾਂਗੇ ਕੁਝ ਆਏਗਾ, ਕੁਝ ਆਏਗਾ ਤੇ ਹੋਰ ਆਪਣਾ ਡੇਰਾ ਸਥਾਨ ਬਣਾਵਾਂਗੇ। ਇਹ ਗੱਲਾਂ ਸਮਝਣ ਵਾਲੀਆਂ ਨੇ ਗੁਰਮੁਖੋ, ਧਿਆਨ ਨਾਲ ਸਮਝਣ ਵਾਲੀਆਂ ਨੇ। ਮੈਂ ਆਪਣੀ ਗੱਲ ਦੱਸਾਂ, ਕਿਸੇ ਪਰਿਵਾਰ ਦੇ ਵਿੱਚ ਇਦਾਂ ਹੀ ਕੋਈ ਕਾਰਜ ਸੀਗਾ, ਬਾਹਰ ਦਾ ਵੀਜ਼ਾ ਨਹੀਂ ਸੀ ਲੱਗ ਰਿਹਾ। ਚਲੋ ਕੁਦਰਤੀ ਪ੍ਰੋਗਰਾਮ ਤੇ ਗਏ, ਉੱਥੇ ਮੁਲਾਕਾਤ ਹੋਈ ਤੇ ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਭਾਈ ਸਾਹਿਬ ਅਰਦਾਸ ਕਰ ਦਿਓ। ਤੇ ਮੈਂ ਕਿਹਾ ਵੀ ਕਰ ਦਿੰਦੇ ਆ, ਚਲੋ ਸਿੱਖ ਕੋਲ ਤਾਂ ਅਰਦਾਸ ਹੀ ਹੈ। ਹੁਣ ਜਦੋਂ ਉਹ ਜਿਹੜੇ ਨੌਜਵਾਨ ਦਾ ਵੀਜ਼ੇ ਦਾ ਕੰਮ ਅੜਿੱਕਾ ਪਿਆ ਹੋਇਆ ਸੀ, ਜਦੋਂ ਮੇਰੇ ਕੋਲ ਆਇਆ, ਇੱਥੇ ਆ ਪਾਈਆਂ ਹੋਈਆਂ ਅੰਗੂਠੀਆਂ ਜਿਹੀਆਂ ਦੋ ਤਿੰਨ, ਇੱਥੇ ਖੰਮਣੀਆਂ ਖੁੰਮਣੀਆਂ ਜਿਹੀਆਂ, ਕਾਫੀ ਕੁਝ ਬੰਨਿਆ ਹੋਇਆ। ਮੈਂ ਬੇਨਤੀ ਕੀਤੀ, ਮੈਂ ਕਿਹਾ ਵੀ ਦੇਖੋ ਜੇ ਤਾਂ ਗੁਰੂ ਅੱਗੇ ਅਰਦਾਸ ਕਰਨੀ ਹੈ, ਆਪਣਾ ਮਨ ਸਮਝਾ ਲਓ। ਕਹਿੰਦੇ ਅਸੀਂ ਗੱਲ ਨਹੀਂ ਸਮਝੇ। ਮੈਂ ਜਾਂ ਤਾਂ ਇੱਧਰ ਹੋ ਜਾਓ ਜਾਂ ਉੱਧਰ ਹੋ ਜਾਓ, ਵੀ ਜਾਂ ਤਾਂ ਜਿਹੜਾ ਕੁਝ ਤੁਸੀਂ ਕੀਤਾ ਇਹਨੂੰ ਛੱਡ ਦਿਓ, ਫਿਰ ਤਾਂ ਮਹਾਰਾਜ ਦੇ ਅਰਦਾਸ ਕਰ ਦਿਓ, ਉਹਨੇ ਕਰਮਾਂ 'ਚ ਲਿਖਿਆ ਹੋਣਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਉਹਦਾ ਕੰਮ ਜਿਹੜਾ ਕੋਈ ਸੀ ਉਹ ਕਲੀਅਰ ਹੋ ਗਿਆ। ਚਲੋ ਪਰਿਵਾਰ ਨੇ ਧੰਨਵਾਦ ਕੀਤਾ, ਆਪਾਂ ਗੁਰੂ ਦਾ ਸ਼ੁਕਰਾਨਾ ਕਰਤਾ। ਫੇਰ ਕੋਈ ਸਮੱਸਿਆ ਆਈ ਉਹਨਾਂ ਨੂੰ, ਫੇਰ ਚਲੋ ਮੈਨੂੰ ਕਿਹਾ ਉਹਨਾਂ ਦੀ।
ਕਹਿੰਦੇ ਵੀ ਕੀ ਗੱਲ ਭਾਈ ਸਾਹਿਬ, ਅਰਦਾਸ ਨਹੀਂ ਕਰਦੇ ਕੋਈ, ਜੋ ਕਹੋ ਅਸੀਂ ਸੇਵਾ ਕਰ ਦਾਂਗੇ। ਇੱਦਾਂ ਮੈਂ ਨਹੀਂ, ਹੁਣ ਤੁਹਾਡਾ ਗੁਰਦੁਆਰਾ ਪਿੰਡ 'ਚ ਹੈਗਾ ਨਾ, ਜੋ ਤੁਹਾਡੇ ਗਿਆਨੀ ਜੀ ਨੇ, ਗ੍ਰੰਥੀ ਸਿੰਘ ਨੇ, ਉਹਨਾਂ ਤੋਂ ਅਰਦਾਸ ਕਰਾਓ। ਕਹਿੰਦੇ ਵੀ ਉਹ ਫਿਰ ਜਿੱਦਾਂ ਹੁੰਦਾ ਹੀ ਆ, ਵੀ ਉਹ ਤਾਂ ਇੱਦਾਂ ਆ, ਉੱਦਾਂ ਆ, ਉਹ ਆ। ਮੈਂ ਇਹ ਨਹੀਂ ਦੇਖਣਾ, ਤੁਸੀਂ ਬੰਦੇ ਦੀ ਆਪਣੀ ਕਰਨੀ ਆ, ਤੁਸੀਂ ਕਿੱਦਾਂ ਪਰਖ ਲਓਗੇ ਕਿਸੇ ਨੂੰ ਕੌਣ ਚੰਗਾ ਕੌਣ ਮਾੜਾ ਹੈ? ਪਰਖ ਤਾਂ ਆਪਣੇ ਆਪ ਦੀ ਨਹੀਂ ਹੋ ਸਕਦੀ। ਬਾਣੀ ਕਹਿੰਦੀ ਆ ਸਿਆਣਾ ਤੂੰ ਉਦਣ ਆ ਜਿੱਦਣ ਆਪਣੇ ਆਪ ਨੂੰ ਪਰਖਣ ਲੱਗ ਗਿਆ। ਸਭ ਤੋਂ ਔਖਾ ਕੰਮ ਤਾਂ ਆਪਣੇ ਆਪ ਨੂੰ ਪਰਖਣਾ। ਤੋ ਉਹਨਾਂ ਨੂੰ ਬੇਨਤੀ ਕੀਤੀ ਵੀ ਮੈਨੂੰ ਜੋ ਗੁਰੂ ਨੇ ਸੇਵਾ ਦਿੱਤੀ ਸੀ ਠੀਕ ਹੈ, ਵੀ ਅਸੀਂ ਕੋਈ ਇੱਦਾਂ ਚੇਲਿਆਂ ਦਾ ਬੱਗ ਨਹੀਂ ਬਣਾਉਣਾ ਹੈ, ਤੁਹਾਡੀਆਂ ਅਰਦਾਸਾਂ ਦਾ ਨਹੀਂ, ਅਰਦਾਸ ਗੁਰੂ ਨੇ ਪੂਰੀ ਕਰਨੀ ਆ, ਸਿੱਖਾਂ ਨੇ ਤਾਂ ਸਿਰਫ ਗੁਰੂ ਅੱਗੇ ਬੇਨਤੀ ਰੱਖਣੀ, ਉਹ ਮੈਂ ਰੱਖੀ ਜਾਂ ਕਿਸੇ ਨੇ ਰੱਖੀ ਕੋਈ ਫਰਕ ਨਹੀਂ ਪੈਂਦਾ। ਜਿਹੜੇ ਗੁਰੂ ਘਰ ਤੁਸੀਂ ਮੰਨਦੇ ਆਏ ਹੋ, ਤੁਹਾਡੇ ਨਗਰ ਦਾ ਗੁਰਦੁਆਰਾ ਆ, ਛੋਟੇ ਹੁੰਦੇ ਤੋਂ ਮੱਥਾ ਟੇਕਦੇ ਆਏ ਆ, ਗਿਆਨੀ ਜੀ ਤੋਂ ਅਰਦਾਸ ਕਰਾਓ। ਅੰਮ੍ਰਿਤ ਵੇਲੇ ਨਿਤਨੇਮ ਤੋਂ ਉੱਠਣਗੇ, ਉੱਠਦਿਆਂ ਨੂੰ ਬੇਨਤੀ ਕਰਿਓ, ਤੇ ਉਹਨਾਂ ਨੇ ਬੇਨਤੀ ਕਰ। ਸੋ ਕਹਿਣ ਤੋਂ ਭਾਵ ਕੀ ਹੈ, ਜੋੜਿਆ ਆਪਣੇ ਨਾਲ ਵੀ ਜਾ ਸਕਦਾ ਹੈ, ਜੋੜਿਆ ਗੁਰੂ ਨਾਲ ਵੀ ਜਾ ਸਕਦਾ ਹੈ। ਪਰ ਜਿੱਥੇ ਆਪਣੀ ਕਮਾਈ ਦੀ ਮਨ ਵਿੱਚ ਇੱਛਾ ਹੋਵੇ, ਆਪਣੇ ਚੇਲੇ ਬਣਾਉਣ ਦੀ ਇੱਛਾ ਹੋਵੇ, ਉੱਥੇ ਇਨਸਾਨ ਘੁਮਾ ਫਿਰਾ ਕੇ ਆਪਣੇ ਨਾਲ ਜੋੜੇਗਾ, ਆਪਣੀਆਂ ਵਿਧੀਆਂ ਨਾਲ ਜੋੜੇਗਾ, ਆਪਣੀਆਂ ਮਰਿਆਦਾਵਾਂ ਨਾਲ ਜੋੜੇਗਾ। ਤੇ ਜਿੱਥੇ ਗੱਲ ਗੁਰ ਪਰਮੇਸ਼ਰ ਦੀ ਹੈ, ਉੱਥੇ ਗੁਰੂ ਨਾਲ ਜੋੜਨਾ, ਸਿੱਖ ਦਾ ਕੰਮ ਹੈ ਗੁਰੂ ਨਾਲ ਜੋੜਨਾ। ਪਰ ਇਹ ਦੁੱਖ ਦੀ ਗੱਲ ਹੈ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਤੇ ਇੱਥੇ ਮੈਂ ਆਸਟ੍ਰੇਲੀਆ 'ਚ ਵੀ ਦੇਖਿਆ, ਬਹੁਤ ਸਥਾਨ ਗੁਰੂ ਦੇ ਨਾਂ 'ਤੇ ਬਣ ਰਹੇ ਨੇ, ਪਰ ਉਹ ਗੁਰੂ ਦੇ ਨਾਂ 'ਤੇ ਸਥਾਨ ਨਹੀਂ ਹੈਗੇ। ਉਹ ਆਪਣੇ ਨਿੱਜੀ, ਆਪਣੇ ਆਪਣੇ ਡੇਰਿਆਂ ਦੇ ਨਾਂ 'ਤੇ, ਉਹ ਗੁਰਦੁਆਰੇ ਨਹੀਂ ਹੈਗੇ ਕੁੱਲ ਮਿਲਾ ਕੇ। ਤੋ ਗੁਰਦੁਆਰੇ ਦਾ ਜਿਹੜਾ ਕਨਸੈਪਟ ਆ, ਜਿਹੜਾ ਗੁਰੂ ਦਾ ਦਵਾਰ ਹੈ, ਜਿੱਥੇ ਗੁਰੂ ਦੀ ਗੱਲ ਹੋਵੇ, ਜਿੱਥੇ ਬੰਦੇ ਨਾਲ ਨਾ ਜੋੜਿਆ ਜਾਵੇ, ਨਾ ਉੱਥੇ ਕਿਸੇ ਪ੍ਰਬੰਧਕ ਨਾਲ ਜੋੜਿਆ ਜਾਵੇ, ਨਾ ਕਿਸੇ ਗਿਆਨੀ ਨਾਲ ਜੋੜਿਆ ਜਾਵੇ, ਨਾ ਰਾਗੀ ਨਾਲ ਜੋੜਿਆ ਜਾਵੇ, ਨਾ ਗ੍ਰੰਥੀ ਸਿੰਘ ਨਾਲ ਜੋੜ, ਜਿੱਥੇ ਸਿਰਫ ਇੰਨੀ ਗੱਲ ਆ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਉਹ ਹੈ ਗੁਰਦੁਆਰਾ। ਜਿੱਥੇ ਵਿੱਚ ਕੋਈ ਵਿਚੋਲਾ ਆ ਗਿਆ, ਸਮਝ ਲਓ ਵੀ ਇੱਥੇ ਹੁਣ ਕੁਝ ਨਾ ਕੁਝ ਖਦਸ਼ਾ ਆ। ਤੋ ਮਹਾਰਾਜ ਜਿਹੜੀ ਗੱਲ ਬਾਣੀ 'ਚ ਸਾਨੂੰ ਸਮਝਾਉਂਦੇ ਨੇ, ਸਿੱਧਿਆਂ ਜੁੜੋ ਤੁਸੀਂ, ਤੇ ਜੇ ਜੁੜਨਾ ਹੈ ਸਾਧੂ ਨਾਲ ਜੁੜੋ। ਸਾਧੂ ਐਸਾ ਹੋਵੇ ਜਿਹਦਾ ਧਿਆਨ ਕੇਵਲ ਚੇਲੇ ਬਣਾਉਣ ਵਿੱਚ, ਸਥਾਨ ਬਣਾਉਣ ਵਿੱਚ ਜਾਂ ਆਪਣੀਆਂ ਉਹਦੇ 'ਚ ਨਾ ਹੋਵੇ, ਜਿਹਦਾ ਧਿਆਨ ਹੋਵੇ ਵੀ ਅਸੀਂ ਟੁੱਟਿਆਂ ਨੂੰ ਕਿਵੇਂ ਜੋੜ ਸਕਦੇ ਹਾਂ, ਦੁਨੀਆ ਦੁਖੀ ਹੈ, ਇਹਨਾਂ ਦੇ ਦੁੱਖ ਕਿਵੇਂ ਦੂਰ ਹੋਣ। ਤੁਸੀਂ ਜਿੱਥੇ ਵੀ ਜਾਓ ਭਾਈ ਵਾਹਿਗੁਰੂ ਦਾ ਨਾਮ ਜਪਿਆ ਕਰੋ, ਗੁਰਮੁਖਾਂ ਦੀ ਸੰਗਤ ਕਰੋ। ਸਾਡੇ ਦਿਮਾਗ ਬਾਉਂਡ ਹੋ ਜਾਂਦੇ ਆ, ਅਸੀਂ ਕਹਿੰਦੇ ਅਸੀਂ ਫਲਾਣੇ ਸਥਾਨ ਨੂੰ ਜਾਂ ਫਲਾਣੀ ਸੰਪਰਦਾ ਨੂੰ ਮੰਨਦੇ ਹਾਂ, ਬਸ ਉਹੀ ਸਭ ਕੁਝ ਹੈ। ਨਹੀਂ, ਗੁਰੂ ਨੇ ਕਿਹਾ ਗੁਰਮੁਖਾਂ ਦੀ ਸੰਗਤ ਕਰੋ, ਜਿਹੜੇ ਉਹਦੇ ਨਾਲ ਜੁੜੇ ਹੋਏ ਨੇ, ਕੋਈ ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ, ਜਿੱਥੇ ਵੀ ਕੋਈ ਹੈਗਾ ਭਲਾ ਪੁਰਸ਼, ਸੰਗਤ ਕਰੋ।
ਤੋ ਕਬੀਰ ਸਾਹਿਬ ਮਹਾਰਾਜ ਕਹਿੰਦੇ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹਣਾ ਵੀ ਜਦੋਂ ਸਾਧੂ ਦੀ ਸੰਗਤ ਦੀ ਗੱਲ ਕਰੀਏ ਤਾਂ ਥੋੜਾ ਧਿਆਨ ਕਰਿਓ। ਸਾਧੂ ਆਪਣੇ ਨਾਲ ਜੋੜਨ ਵਾਲਾ ਨਾ ਹੋਵੇ, ਸਾਧੂ ਰੱਬ ਨਾਲ ਜੋੜਨ ਵਾਲਾ ਹੋਵੇ, ਪਰਮਾਤਮਾ ਨਾਲ ਜੋੜਨ ਵਾਲਾ ਹੋਵੇ। ਤੇ ਸਾਧੂ ਕੇਵਲ ਤੁਹਾਨੂੰ ਆਪਣੇ ਜੋਗਾ ਨਾ ਕਰ ਲਏ, ਜਾਂ ਤੁਹਾਨੂੰ ਇਸ ਕਰਕੇ ਨਾ ਗਿਆਨ ਦੇਵੇ ਵੀ ਇਹਨੂੰ ਜੇ ਮੈਂ ਗਿਆਨ ਦੇਵਾਂਗਾ ਤਾਂ ਮੈਨੂੰ ਪੈਸੇ ਆਉਣਗੇ, ਕੋਈ ਇਹ ਤੋਂ ਸੇਵਾ ਲੈਂਦੇ ਰਹਾਂਗੇ, ਇਸ ਤਰ੍ਹਾਂ ਦਾ ਰਸਤਾ ਨਾ ਹੋਵੇ, ਤਰਸ ਰੱਖਣ ਵਾਲਾ ਹੋਵੇ। ਨੌਵੇਂ ਪਾਤਸ਼ਾਹ ਮਹਾਰਾਜ, ਕਿਉਂਕਿ ਸਥਾਨ ਬਣਾਉਣ ਦੀ ਗੱਲ ਆ ਗਈ ਨਾ, ਨੌਵੇਂ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਜਦੋਂ ਵਸਾਇਆ, ਆਪਣਾ ਸਥਾਨ ਵੀ ਬਣਾਇਆ ਜਿੱਥੇ ਨਿਵਾਸ ਕੀਤਾ, ਜਿਹਨੂੰ ਗੁਰਦੁਆਰਾ ਭੋਰਾ ਸਾਹਿਬ ਕਹਿੰਦੇ ਆਪਾਂ, ਗੁਰੂ ਕੇ ਮਹਿਲ ਮਹਾਰਾਜ ਦਾ ਨਿਵਾਸ ਸਥਾਨ ਸੀ। ਤੇ ਸਰਾਂ ਵੀ ਬਣਾਈ ਸੰਗਤ ਲਈ। ਰੋਪੜ ਦਾ ਰਹਿਣ ਵਾਲਾ ਇੱਕ ਪੀਰ ਆਉਂਦਾ ਜਿਹਦਾ ਨਾਮ ਮੂਸਾ ਰੋਪੜੀ ਲਿਖਿਆ ਮਿਲਦਾ ਹੈ। ਅਨੰਦਪੁਰ ਸਾਹਿਬ ਆਉਂਦਾ ਹੈ, ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਬੜੇ ਵਿਰਾਗਵਾਨ ਸ਼ਖਸੀਅਤ ਨੇ, ਪਰ ਇਹ ਕੀ, ਇਹ ਤਾਂ ਆਪਣਾ ਵੀ ਘਰ ਬਣਾ ਰਹੇ ਨੇ, ਇੱਦਾਂ ਵੀ ਸਰਾਵਾਂ ਬਣਾ ਰਹੇ ਨੇ, ਗੱਲ ਕੀ ਹੈ, ਇਹ ਤਾਂ ਬੜੇ ਮਾਇਆ ਮੋਹ 'ਚ ਫਸੇ ਹੋਏ ਨੇ। ਤੇ ਮਹਾਰਾਜ ਗਰੀਬ ਨਵਾਜ਼ ਦੇ ਕੋਲ ਮੱਥਾ ਵੀ ਟੇਕਿਆ, ਨਮਸਕਾਰ ਕੀਤੀ, ਮਨ 'ਚ ਸ਼ੰਕਾ। ਚਲੋ ਗੁਰੂ ਨੇ ਕੋਈ ਕਿਰਪਾ ਕੀਤੀ, ਉਹਨੂੰ ਕੁਝ ਦਿਖਾਇਆ, ਰਾਤ ਰਿਹਾ ਮਹਾਰਾਜ ਕੋਲ, ਉਹਨੂੰ ਸਮਝ ਬਖਸ਼ੀ ਤੇ ਅਗਲੇ ਦਿਨ ਸਵੇਰੇ ਕਹਿੰਦਾ ਮਹਾਰਾਜ ਮੇਰੇ ਸੰਸੇ ਨਿਵਰਤ ਹੋ ਗਏ। ਸਥਾਨ ਗੁਰੂ ਤੇਗ ਬਹਾਦਰ ਸਾਹਿਬ ਵੀ ਬਣਾ ਰਹੇ ਨੇ, ਪਰ ਜਿੱਦਣ ਸਮਾਂ ਆਇਆ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਬਾਹਾਂ ਸਾਡੀ ਪਕੜੀਏ ਸ੍ਰੀ ਹਰਗੋਬਿੰਦ ਕੇ ਚੰਦ, ਦੁਖੀਏ ਪੰਡਤ ਚੱਲ ਕੇ ਆਏ ਪੁਰੀ ਆਨੰਦ। ਸਾਡੀ ਬਾਂਹ ਪਕੜੋ ਮਹਾਰਾਜ, ਤੁਹਾਡੇ ਬਿਨਾਂ ਕੋਈ ਨਹੀਂ, ਗੁਰੂ ਨਾਨਕ ਦੇ ਘਰ ਤੋਂ ਬਗੈਰ ਕੋਈ ਨਹੀਂ। ਮੇਰੇ ਸਤਿਗੁਰੂ ਐਡੇ ਨਿਰਮੋਹ, ਦੁਨੀਆ ਦੇ ਪਦਾਰਥਾਂ ਤੋਂ ਇੰਨਾ ਦੂਰ। ਸਤਿਗੁਰੂ ਮਹਾਰਾਜ ਨੇ ਆਪਣੇ ਨੌ ਸਾਲ ਦੇ ਪੁੱਤਰ ਦਾ ਵੀ ਖਿਆਲ ਨਾ ਕੀਤਾ। ਸਤਿਗੁਰੂ ਨੇ ਇਹ ਵੀ ਖਿਆਲ ਨਾ ਕੀਤਾ ਮੈਂ ਤੇ ਅਜੇ ਨਗਰੀ ਵਸਾ ਰਿਹਾ, ਘੁੱਗ ਵਸਦੀ ਨਗਰੀ ਤਾਂ ਬਣ ਜਾਏ। ਮੇਰੇ ਗੁਰੂ ਕਹਿੰਦੇ ਜੇ ਭਾਈ ਤੁਸੀਂ ਦੁਖੀ ਹੋ, ਗੁਰੂ ਨਾਨਕ ਦਾ ਘਰ ਦੁਖੀਆਂ ਦੇ ਦੁੱਖ ਦੂਰ ਕਰਨ ਲਈ ਹੀ ਤਾਂ ਹੈ। ਮਹਾਰਾਜ ਸੱਚੇ ਪਾਤਸ਼ਾਹ ਉਸੇ ਵੇਲੇ ਫਿਰ ਜੋ ਬਚਨ ਕਹਿੰਦੇ ਨੇ, ਭੱਟ ਚਾਂਦ ਜੀ ਲਿਖਦੇ ਨੇ, ਤੇਗ ਬਹਾਦਰ ਬੋਲਿਆ ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋਡੀਐ। ਸਥਾਨ ਬਣਾਏ, ਪਰ ਜਿੱਥੇ ਸੇਵਾ ਦੀ ਲੋੜ ਪੈ ਗਈ, ਜਿੱਥੇ ਮਨੁੱਖਤਾ ਦੇ ਭਲੇ ਦੀ ਗੱਲ ਆ ਗਈ, ਉੱਥੇ ਫਿਰ ਇਹ ਮੋਹ 'ਚ ਨਹੀਂ ਰੱਖਿਆ ਉਸ ਚੀਜ਼ ਨੂੰ। ਮਹਾਰਾਜ ਤੋਂ ਐ ਨਿਰਲੇਪ ਹੋ ਕੇ ਜਾਂਦੇ ਨੇ। ਸ਼ਹਾਦਤ ਦੇਣ ਦੀ ਲੋੜ ਪੈ ਗਈ, ਆਪਣਾ ਸੀਸ ਐਂ ਵਾਰਤਾ ਜਿਵੇਂ ਸਾਧ ਸੰਗਤ ਜੀ ਆਪਣੇ ਹੱਥੋਂ ਕੋਈ ਰੁਪਈਆ ਵੀ ਗਿਰ ਜਾਏ, ਆਪਾਂ ਉਹਦੇ ਵੱਲ ਵੀ ਮੁੜ ਕੇ ਦੇਖਦੇ ਹਾਂ ਕਿੱਥੇ ਗਿਰਿਆ ਆ। ਮਹਾਰਾਜ ਨੇ ਐਂ ਸੀਸ ਵਾਰਤਾ ਨਿਰਲੇਪ ਹੋ ਕੇ ਬਿਲਕੁਲ ਹੀ ਉਸ ਚੀਜ਼ ਤੋਂ।
ਇਹ ਹੈ ਅਸਲੀ ਸਾਧੂ, ਜਿਹੜਾ ਦੁਨੀਆ ਦੇ ਭਲੇ ਦੇ ਕਾਰਜ ਵੀ ਕਰਦਾ, ਪਰ ਲੋੜ ਆਉਣ ਤੇ ਆਪਣੇ ਸਰੀਰ ਨੂੰ ਵੀ ਭਲੇ ਵਿੱਚ ਲਾ ਦੇ, ਆਪਣੀ ਦੇਹ ਨੂੰ ਵੀ ਭਲੇ ਚ ਲਾ ਦੇ। ਕਬੀਰ ਸਾਹਿਬ ਮਹਾਰਾਜ ਇਸੇ ਕਰਕੇ ਕਹਿੰਦੇ ਨੇ, ਜਿਹਦੇ ਬਾਰੇ ਬਾਣੀ 'ਚ ਵੀ ਆਇਆ, ਜਦੋਂ ਭੱਟਾਂ ਨੇ ਇੱਕ ਸਾਲ ਘਰੋਂ ਨਿਕਲੇ ਰਹੇ, ਜਿਹੜੇ ਭੱਟਾਂ ਦੇ ਸ਼ਲੋਕ ਆਪਾਂ ਸਵਈਏ ਪੜ੍ਹਦੇ ਹਾਂ, ਗੁਰੂ ਅਰਜਨ ਸਾਹਿਬ ਜਿੱਦਣ ਗੁਰਤਾ ਗੱਦੀ ਤੇ ਬੈਠੇ ਨੇ ਪੰਦਰਾਂ ਸੌ ਇਕਿਆਸੀ ਗੋਇੰਦਵਾਲ ਸਾਹਿਬ, ਤਾਂ ਉਸ ਵੇਲੇ ਉਹਨਾਂ ਭੱਟਾਂ ਨੇ ਆ ਕੇ ਕੋਈ ਸੰਸਾ ਵੀ ਸੀ, ਚਲੋ ਗੁਰੂ ਕੀ ਸੰਗਤ ਕੀਤੀ, ਸੰਸੇ ਦੂਰ ਹੋਏ। ਫਿਰ ਆਪਣੀ ਅਵਸਥਾ ਲਿਖੀ ਉਹਨਾਂ ਨੇ, ਕਹਿੰਦੇ ਰਹੇ ਹੋ ਸੰਤ ਹੋਂ ਟੋਲ, ਸਾਧ ਬਹੁਤੇਰੇ ਡਿੱਠੇ, ਸੰਨਿਆਸੀ ਤਪੱਸੀਐ ਮੁਖੋਂ ਇਹ ਪੰਡਤ ਮਿੱਠੇ। ਮਿੱਠੀਆਂ ਮਿੱਠੀਆਂ ਗੱਲਾਂ ਕਰਨ ਵਾਲੇ, ਵੱਡੇ ਵੱਡੇ ਲੱਭੋ ਲਬਾਬ ਦੇ ਨਾਲ ਗੱਲਾਂ ਕਰਨ ਵਾਲੇ ਬੜੇ ਦੇਖੇ। ਬਰਸ ਏਕ ਹੋਂ ਫਿਰਿਓ, ਕਿਨੇ ਨਾ ਪਰਚੋ ਲਾਇਓ, ਕਹਿਤਿਆਂ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਕਹਿਣ ਨੂੰ ਬੜੀਆਂ ਗੱਲਾਂ ਸੁਣੀਆਂ, ਪਰ ਉਹਨਾਂ ਦੀ ਰਹਿਤ ਤੋਂ ਮਨ ਖੁਸ਼ ਨਾ ਹੋਇਆ। ਮਹਾਰਾਜ ਤੇਰੇ ਦਰ ਤੇ ਆ ਕੇ ਰੂਹ ਖਿੜੀ ਹੈ, ਪ੍ਰਸੰਨ ਹੋਈ ਆ। ਤੋ ਇਹ ਹੈ ਸੰਤ ਸਾਧ ਕੇਵਲ ਸ਼ਬਦ ਨਾਲ ਨਹੀਂ ਬਣਦਾ, ਉਹ ਆਪਣੇ ਜੀਵਨ ਨਾਲ ਬਣਦਾ ਆ। ਤੇ ਕਬੀਰ ਸਾਹਿਬ ਮਹਾਰਾਜ ਜਦੋਂ ਬਾਣੀ 'ਚ ਵਾਰੀ-ਵਾਰੀ ਕਹਿੰਦੇ ਨੇ ਸੰਗਤ ਸਾਧ ਹੀ ਕਰਨੀ ਹੈ, ਕਹਿੰਦੇ ਧਿਆਨ ਰੱਖਿਓ ਕਿਤੇ ਉਹ ਨਾ ਹੋਵੇ ਜਿਹਦੀ ਥੋੜ੍ਹੀ ਜਿਹੀ ਪ੍ਰਭਤਾ ਹੋ ਗਈ, ਹੁਣ ਉਹ ਚੇਲੇ ਬਣਾਉਣ ਵੱਲ ਨੂੰ ਇਹ ਚੱਲਿਆ ਹੋਇਆ। ਜਿਵੇਂ ਕੁੰਭ ਦੇ ਮੇਲੇ 'ਚ ਹੁਣ ਉਹ ਰਿਪੋਰਟਿੰਗ ਆਪਾਂ ਖਬਰਾਂ ਦੇਖਦੇ ਹਾਂ, ਕਹਿੰਦੇ ਕਿਹੜਾ ਵੱਡਾ ਸਾਧ ਆ, ਉੱਥੇ ਕਸਵੱਟੀ ਇਹ ਲੱਗਦੀ ਹੈ ਵੀ ਵਿਦੇਸ਼ੀ ਚੇਲੇ ਕਿਹਦੇ ਕੋਲ ਜ਼ਿਆਦੇ ਨੇ। ਗੋਰੇ ਵੀ ਜਾ ਕੇ ਚੇਲੇ ਬਣ ਜਾਂਦੇ ਨਾ ਕਈਆਂ ਦੇ। ਕਹਿੰਦੇ ਗਿਣਤੀ ਕੀਤੀ ਜਾਂਦੀ ਹੈ ਵੀ ਜਿਹਦੇ ਵੱਧ ਚੇਲੇ ਉਹ ਵੱਡਾ ਸਾਧ, ਵੱਧ ਚੇਲੇ ਨਾਲ ਵੱਡਾ ਸਾਧ, ਕਮਾਈ ਨਾਲ ਨਹੀਂ, ਚੇਲੇ ਵੱਧ ਕਿਹਦੇ ਨੇ। ਸੋ ਕਬੀਰ ਸਾਹਿਬ ਮਹਾਰਾਜ ਕਹਿੰਦੇ ਸੁਚੇਤ ਹੋਈਏ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਅਗਲਾ ਸ਼ਲੋਕ ਵੀ ਐਸੇ ਪ੍ਰਥਾਏ ਹੈ। ਕਬੀਰ ਕਾਰਣ ਬਪਰਾ ਕਿਆ ਕਰੈ, ਜੋ ਰਾਮ ਨਾ ਕਰੈ ਸਹਾਇ, ਜਿਹ ਜਿਹ ਡਾਲੀ ਪਗ ਧਰੂੰ, ਸੋਈ ਮੁਰ ਮੁਰਝਾਏ। ਇੱਕ ਦ੍ਰਿਸ਼ਟਾਂਤ ਦੇ ਕੇ ਆਪਣੀ ਗੱਲ ਸਮਝਾਉਂਦੇ ਨੇ। ਪਰਮਾਤਮਾ ਨੂੰ ਮਿਲਣਾ, ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰਨੀ, ਸਮਝੋ ਦਰਖਤ ਦੀ ਇੱਕ ਉੱਚੀ ਚੋਟੀ ਤੇ ਚੜ੍ਹਨਾ, ਦਰਖਤ ਦੇ ਉੱਪਰ ਟੀਸੀ ਤੱਕ ਜਾਣਾ ਆ। ਟੀਸੀ ਤੱਕ ਜਾਂਦੇ ਹੋਏ ਕਈ ਵਾਰੀ ਯਤਨ ਕਰਦੇ ਕਰਦੇ ਇਨਸਾਨ ਥੋੜ੍ਹਾ ਜਿਹਾ ਉੱਪਰ ਤੱਕ ਚਲਾ ਜਾਂਦਾ ਹੈ, ਹੱਥ ਛੁੜਕ ਜਾਏ, ਕੋਈ ਕਾਰਨ ਬਣ ਜਾਏ, ਜੋ ਥੱਲੇ ਨੂੰ ਆਉਂਦਾ ਆਪਣੇ ਆਪ ਨੂੰ ਬਚਾਉਣ ਲਈ ਕਿਸੇ ਨਾ ਕਿਸੇ ਟਾਹਣੀ ਦੇ ਉੱਪਰ ਪੈਰ ਨੂੰ ਅੜਕਾਉਂਦਾ ਹੈ ਕਿ ਟਾਹਣੀ ਤੇ ਪੈਰ ਅੜਕ ਜਾਏ, ਮੈਂ ਗਿਰਨ ਤੋਂ ਬਚ ਜਾ। ਪਰ ਜੇ ਟਾਹਣੀਆਂ ਕਮਜ਼ੋਰ, ਜਿਹੜੀ ਟਾਹਣੀ ਤੇ ਪੈਰ ਰੱਖਿਆ ਉਹੀ ਮੁੜ ਜਾਏ, ਅਗਲੀ ਟਾਹਣੀ ਆਈ ਜਿਹਤੇ ਪੈਰ ਰੱਖਿਆ ਉਹੀ ਹੇਠਾਂ ਨੂੰ ਮੁੜ ਜਾਏ, ਅਖੀਰ ਹੇਠਾਂ ਗਿਰਦਾ ਤੇ ਬਹੁਤ ਦੁਖੀ ਹੁੰਦਾ ਹੈ।
ਹੁਣ ਇਹ ਟਾਹਣੀਆਂ ਕਿਹੜੀਆਂ ਨੇ? ਉੱਚੀ ਆਤਮਿਕ ਅਵਸਥਾ ਰੂਪੀ ਟੀਸੀ ਤੇ ਜਾਣ ਦੇ ਲਈ ਟਾਹਣੀ ਹੈ ਸਾਧੂ, ਗੁਰਮੁਖ। ਗੁਰਮੁਖਾਂ ਦੇ ਸਹਾਰੇ ਨਾਲੇ ਚੜਿਆ ਜਾਂਦਾ ਹੈ। ਕੋਈ ਵੀ ਕਾਰਜ ਚੰਗਾ ਮੰਦਾ ਕੋਈ ਕਰਦਾ, ਜੇ ਸੰਗਤ ਮਿਲ ਜਾਏ ਉਹਦੇ ਚ ਉਤਸ਼ਾਹ ਬਣ ਜਾਂਦਾ, ਚੰਗੇ ਵਾਲਿਆਂ ਨੂੰ ਚੰਗੇ ਦਾ, ਮਾੜੇ ਵਾਲਿਆਂ ਨੂੰ ਮਾੜੇ ਦਾ। ਗੁਰਮੁਖ ਨੇ ਟਾਹਣੀਆਂ ਜਿਨ੍ਹਾਂ ਦੇ ਉੱਪਰ ਦੀ, ਜਿਨ੍ਹਾਂ ਦੀ ਸਹਾਇਤਾ ਮਦਦ ਦੇ ਨਾਲ ਉੱਚੀ ਅਵਸਥਾ ਨੂੰ ਜਾਣਾ ਸੀ। ਪਰ ਹੋਇਆ ਕਿ ਪਰ ਇਹ ਟਾਹਣੀ ਜਿਹੜੀ ਕਮਜ਼ੋਰ ਸੀ, ਕਮਜ਼ੋਰ ਟਾਹਣੀ ਹੇਠਾਂ ਨੂੰ ਲੈ ਕੇ ਜਾਏਗੀ, ਉੱਪਰ ਨੂੰ ਨਹੀਂ ਲੈ ਕੇ ਜਾਏਗੀ। ਫੇਰ ਅਗਲੀ ਟਾਹਣੀ ਤੇ ਪੈਰ ਰੱਖਿਆ, ਉਹਨੇ ਹੋਰ ਹੇਠਾਂ ਨੂੰ ਮਾਰਨਾ। ਇਸ ਗੱਲ ਨੂੰ ਸਮਝਾ ਰਹੇ ਨੇ ਕਬੀਰ, ਕਾਰਨ ਵਪਰਾ ਕਿਆ ਕਰੇ। ਹੇ ਕਬੀਰ, ਕੱਲਾ ਕਾਰਨ ਬਣਾ ਲੈਣਾ ਵੀ ਆਪਾਂ ਕਿਸੇ ਸਾਧੂ ਦੀ ਸੰਗਤ ਵਿੱਚ ਜਾਈਏ, ਇਹਦੇ ਨਾਲ ਵੀ ਗੱਲ ਨਹੀਂ ਬਣਦੀ। ਜੋ ਰਾਮ ਨਾ ਕਰੈ ਸਹਾਏ, ਰਾਮ ਕਹਿੰਦੇ ਪ੍ਰਭੂ ਜੀ ਜੇ ਵਾਹਿਗੁਰੂ ਦੀ ਕਿਰਪਾ ਨਾ ਹੋਵੇ, ਸੱਚਾ ਸਾਧੂ ਵੀ ਨਹੀਂ ਲੱਭਦਾ ਜਦ ਤੱਕ ਉਹਦੀ ਕਿਰਪਾ ਨਾ ਹੋਵੇ। ਜਦੋਂ ਤੱਕ ਉਹਦੀ ਬਖਸ਼ਿਸ਼ ਨਾ ਹੋਵੇ, ਕੱਲਾ ਕਾਰਨ ਵੀ ਕਿੱਦਾਂ ਬਣਾਈਏ ਵੀ ਸੰਗਤ ਕਰ ਲਈ ਜੀ ਅਸੀਂ ਤਾਂ ਨਹੀਂ। ਇਹੋ ਜਿਹਿਆਂ ਦੀ ਸੰਗਤ ਤਾਂ ਇਦਾਂ ਹੈ, ਜਿਹ ਜਿਹ ਡਾਲੀ ਪਗ ਧਰੂੰ ਸੋਈ ਮੁਰ ਮੁਰ ਜਾਏ। ਇਹ ਤਾਂ ਇਹੋ ਜਿਹੇ ਨੇ ਜਿਵੇਂ ਦਰਖਤ ਦੀ ਟਹਿਣੀ ਤੇ ਜਿਹਦੇ ਜਿਹਦੇ ਤੇ ਪੈਰ ਧਰਿਆ ਉਹ ਕਮਜ਼ੋਰ ਸੀ, ਹੇਠਾਂ ਨੂੰ ਮੁੜ ਗਈ, ਸੱਟਾਂ ਹੀ ਖਾਧੀਆਂ ਉੱਥੇ। ਇਦਾਂ ਹੀ ਜਿਹੜਾ ਨਕਲੀ ਸਾਧੂ ਹੈ, ਜਿਹੜਾ ਅਸਲੀ ਸਾਧੂ ਨਹੀਂ ਹੈ, ਉੱਥੇ ਸਾਧ ਸੰਗਤ ਜੀ ਉਹਦਾ ਓਟ ਆਸਰਾ ਲਿਆ, ਬੰਦਾ ਦੁਖੀ ਹੋਇਆ, ਪਰੇਸ਼ਾਨ ਹੀ ਹੋਇਆ, ਉਹਦੀ ਜ਼ਿੰਦਗੀ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਨਾ ਹੋ ਸਕਿਆ, ਉਹਦੇ 'ਚੋਂ ਕੋਈ ਹੱਲ ਲੱਭ ਨਹੀਂ ਸਕਿਆ, ਉਹ ਦੁਖੀ ਹੀ ਹੁੰਦਾ ਗਿਆ। ਤੋ ਇਸ ਤਰ੍ਹਾਂ ਕਬੀਰ ਸਾਹਿਬ ਜੀ ਅਗਲੇ ਸ਼ਲੋਕਾਂ ਦੇ ਵਿੱਚ ਵੀ ਇਸੇ ਪ੍ਰਥਾਏ ਸ਼ਲੋਕ ਲਗਾਤਾਰ ਉਚਾਰਦੇ ਨੇ। ਦੋ ਤਿੰਨ ਦੋ ਸ਼ਲੋਕ ਹੋਰ ਨੇ ਇਸ ਤੋਂ ਅੱਗੇ ਨਕਲੀ ਤੇ ਅਸਲੀ ਸਾਧੂ ਬਾਰੇ। ਤੋ ਸਮੇਂ ਦੀ ਸਮਾਪਤੀ ਹੈ, ਗੁਰੂ ਨੇ ਕਿਰਪਾ ਕੀਤੀ ਆਪਾਂ ਕੱਲ੍ਹ ਦੀ ਕਥਾ 'ਚ ਵਿਚਾਰਾਂਗੇ। ਅੱਜ ਦੀ ਕਥਾ ਵਿਚਾਰ ਨੂੰ ਇੱਥੇ ਹੀ ਸੰਕੋਚਦੇ ਹਾਂ ਸਾਧ ਸੰਗਤ ਜੀ। ਸੋ ਬਾਣੀ ਦੇ ਵਿੱਚ ਬਹੁਤ ਗੱਲਾਂ, ਬਹੁਤ ਰਮਜ਼ਾਂ ਸਮਝਾਈਆਂ ਹੋਈਆਂ ਨੇ, ਉਹਨਾਂ ਨੂੰ ਜੇ ਆਪਾਂ ਸਮਝ ਕੇ ਵਿਚਾਰ ਕੇ ਚੱਲਦੇ ਹਾਂ ਬਾਣੀ ਨੂੰ ਤਾਂ ਸਾਨੂੰ ਬਹੁਤ ਗੱਲਾਂ ਦਾ, ਬਹੁਤ ਪੱਖਾਂ ਦਾ ਗਿਆਨ ਹੁੰਦਾ, ਸਮਝ ਪੈਂਦੀ ਹੈ। ਤੇ ਜਦੋਂ ਇਦਾਂ ਦੇ ਬਚਨ ਸੁਣਦੇ ਹਾਂ ਤਾਂ ਸਾਡੇ ਦਿਮਾਗ 'ਚ ਹੁੰਦਾ ਵੀ ਕਿਹਦੀ ਸੰਗਤ ਕਰੀਏ, ਕਿਹਦੇ ਕੋਲ ਜਾਈਏ, ਸਾਧੂ ਅੱਜ ਦੇ ਸਮੇਂ 'ਚ ਕੌਣ ਹੈ। ਇਹ ਵੀ ਸਾਡੇ 'ਚ ਭੁਲੇਖਾ ਆ ਜਾਂਦਾ ਹੈ, ਕਿਉਂਕਿ ਅਸੀਂ ਸਰੀਰਧਾਰੀ ਲੋਕ ਹਾਂ, ਸਾਨੂੰ ਸਰੀਰ ਦੀ ਉਹ ਗੱਲ ਛੇਤੀ ਸਮਝ ਪੈਂਦੀ ਹੈ। ਜਦ ਕਿ ਸਾਡੇ ਕੋਲ ਜਿਹੜੇ ਸਭ ਤੋਂ ਵੱਡੇ ਸਾਧੂ ਗੁਰੂ ਨੇ ਆਪ ਲੱਭ ਕੇ ਦਿੱਤੇ ਹੋਏ ਹੈ। ਗੁਰੂ ਨਾਨਕ ਸਾਹਿਬ ਹਜ਼ਾਰਾਂ ਕਿਲੋਮੀਟਰ ਦਾ ਪੈਂਡਾ ਤੈਅ ਕਰਦੇ ਨੇ। ਜਿਹੜੇ ਸਾਧੂਆਂ ਨੂੰ ਗੁਰੂ ਨਾਨਕ ਨੇ ਲੱਭਿਆ, ਉਦੋਂ ਵੱਡਾ ਸਾਧੂ ਤਾਂ ਆਪਾਂ ਕੋਈ ਲੱਭ ਨਹੀਂ ਨਾ ਸਕਦੇ। ਉਹਨਾਂ ਨੇ ਆਪਣੇ ਕੋਲ ਲੱਭ ਕੇ ਮਹਾਰਾਜ ਜੀ ਕਬੀਰ ਸਾਹਿਬ ਜੀ ਮਹਾਰਾਜ ਜੀ ਰਵਿਦਾਸ ਸਾਹਿਬ ਜੀ ਮਹਾਰਾਜ ਜੀ ਨਾਮਦੇਵ ਜੀ ਮਹਾਰਾਜ, ਭਗਤ ਫਰੀਦ ਸਾਹਿਬ ਮਹਾਰਾਜ ਜੀ, ਸੈਣ ਜੀ, ਇੱਥੋਂ ਤੱਕ ਗੁਰੂ ਸਾਹਿਬ ਤੇ ਸਦਨਾ ਕਸਾਈ ਵਰਗੇ ਵੀ ਜਿਹੜੇ ਨੇ, ਜਿਹਨੇ ਲੋਕ ਕਹਿੰਦੇ ਸੀ ਕਸਾਈ ਦਾ ਕੰਮ ਕਰਦਾ, ਗੁਰੂ ਨਾਨਕ ਤਾਂ ਉਹ 'ਚ ਵੀ ਦੇਖ ਲੈਂਦੇ ਨੇ ਵੀ ਇਹਦੇ 'ਚ ਕੀ ਵਰਤ ਰਿਹਾ ਸੀ ਇਹਦੇ ਵਿੱਚ, ਉਹਨਾਂ ਨੂੰ ਵੀ ਲੈ ਆਉਂਦੇ ਨੇ ਆਤਮਿਕ ਤੌਰ ਤੇ, ਆਤਮਿਕ ਤੌਰ ਤੇ, ਬਾਣੀ ਦੇ ਤੌਰ ਤੇ, ਸ਼ਬਦ ਦੇ ਤੌਰ ਤੇ, ਜੁਗਾਂ ਜੁਗਾਂ ਤੱਕ ਅਗਵਾਈ ਕਰਨ ਦੇ ਲਈ ਆਉਂਦੇ ਨੇ। ਸੋ ਸਾਡੇ ਮਹਾਂਪੁਰਸ਼ ਉਹ ਨੇ, ਉਹਨਾਂ ਦੀ ਸੰਗਤ ਬਾਣੀ ਪੜ੍ਹੀਏ, ਆਪਣੇ ਰੂਹ ਦੀ ਖੁਰਾਕ ਸਮਝ ਕੇ ਪੜ੍ਹੀਏ, ਤਾਂ ਉਹਨਾਂ ਦੀ ਸੰਗਤ ਤੋਂ ਜ਼ਰੂਰ ਹੀ ਬਹੁਤ ਵੱਡਾ ਫਾਇਦਾ ਹੁੰਦਾ, ਬਹੁਤ ਵੱਡਾ ਲਾਭ ਹੁੰਦਾ ਆ। ਸਤਿਗੁਰੂ ਜੀ ਮਿਹਰਮਤ ਕਰਨ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਾਧ ਸੰਗਤ ਜੀ, ਅਖੀਰਲੇ ਮੰਗਲ ਦਾ ਪਾਠ ਕਰਕੇ ਸਮਾਪਤੀ ਕਰੀਏ ਜੀ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।